ਸੋ ਪੰਜਾਬ ਰਾਜ_ਮਹਿਲਾ_ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਖੁੱਲ੍ਹਾ ਦਰਬਾਰ ਲਗਾ ਕੇ ਔਰਤਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਇਸ ਖੁੱਲ੍ਹੇ ਦਰਬਾਰ ਦੇ ਵਿੱਚ ਜ਼ਿਲ੍ਹਾ ਸੰਗਰੂਰ ਅਤੇ ਮਲੇਰਕੋਟਲਾ ਦੇ ਨਾਲ ਸੰਬੰਧਿਤ ਕਮਿਸ਼ਨ ਦੇ ਕੋਲ ਚੱਲ ਰਹੇ 25 ਕੇਸਾਂ ਦੀ ਸੁਣਵਾਈ ਹੋਈ ਹੈ, ਜਦੋਂ ਕਿ 10 ਨਵੇਂ ਕੇਸ ਵੀ ਨੇ ਜਿਨ੍ਹਾਂ ਦੀ ਸੁਣਵਾਈ ਜਿਹੜੀ ਕਿ ਅੱਜ ਕੀਤੀ ਗਈ ਹੈ। ਸੋ ਦੱਸ ਦਈਏ ਕਿ ਕੁੱਲ 35 ਕੇਸਾਂ ਦੇ ਵਿੱਚੋਂ 30 ਕੇਸਾਂ ਦਾ ਆਪਸੀ ਰਜ਼ਾਮੰਦੀ ਜਾਂ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਹੀ ਨਿਪਟਾਰਾ ਕੀਤਾ ਗਿਆ। ਤਾਂ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਇੱਥੇ ਇਹਨਾਂ ਕੇਸਾਂ ਦੀ ਸੁਣਵਾਈ ਕਰਦਿਆਂ ਜਾਂਚ ਅਧਿਕਾਰੀਆਂ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿੰਦਿਆਂ ਜਲਦ ਤੋਂ ਜਲਦ ਜਾਂਚ ਮੁਕੰਮਲ ਕਰਨ ਅਤੇ ਪੀੜਤ ਧਿਰਾਂ ਨੂੰ ਇਨਸਾਫ ਦਿਵਾਏ ਜਾਣ ਨੂੰ ਯਕੀਨੀ ਬਣਾਉਣ ਦੀਆਂ ਹਦਾਇਤਾਂ ਦਿੱਤੀਆਂ ਨੇ। ਤਾਂ ਸੰਮੇਲਨ ਦੌਰਾਨ ਗੱਲਬਾਤ ਕਰਦਿਆਂ ਕਮਿਸ਼ਨ ਨੇ ਕਿਹਾ ਕਿ ਕਿਸੇ ਵੀ ਕੇਸ ਦੇ ਵਿੱਚ ਸੱਸਾਂ ਜਾਂ ਨੂੰਹਾਂ ਦੇ ਵਿੱਚ ਫਰਕ ਨਹੀਂ ਕਰਦਾ, ਕਮਿਸ਼ਨ ਸਾਰਿਆਂ ਦੇ ਲਈ ਬਰਾਬਰ ਹੈ। ਹਰੇਕ ਫੈਸਲਾ ਸਿਰਫ ਮੈਰਿਟ ਦੇ ਆਧਾਰ ਤੇ ਹੀ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਕਮਿਸ਼ਨ ਔਰਤਾਂ ਦੇ ਅਧਿਕਾਰ ਦੀ ਰਾਖੀ ਕਰਨ ਦੇ ਲਈ ਦ੍ਰਿੜਤਾ ਦੇ ਨਾਲ ਕੰਮ ਕਰ ਰਿਹਾ ਹੈ। ਪਰ ਨਾਲ ਹੀ ਉਹਨਾਂ ਕਿਹਾ ਕਿ ਜਿੱਥੇ ਅਧਿਕਾਰ ਸਾਡਾ ਹੱਕ ਹੈ, ਉੱਥੇ ਹੀ ਸਮਾਜ ਦੀ ਬਿਹਤਰੀ ਦੇ ਲਈ ਸਭ ਧਿਰਾਂ ਨੂੰ ਆਪਣੇ ਫਰਜ਼ਾਂ ਪ੍ਰਤੀ ਵੀ ਸੁਚੇਤ ਰਹਿਣਾ ਚਾਹੀਦਾ ਹੈ।
ਅਗਰ ਤੁਸੀਂ ਦੇਖੋ, ਅੱਜ ਅਸੀਂ ਜਿਹੜਾ ਇੱਥੇ ਡਿਸਟ੍ਰਿਕਟ ਕੋਰਟ ਲਗਾਇਆ, ਇਸ ਤਰ੍ਹਾਂ ਦੇ ਕੋਰਟ ਅਸੀਂ ਹਰ ਡਿਸਟ੍ਰਿਕਟ 'ਚ ਲਗਾਉਂਦੇ ਹਾਂ ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ 'ਚ ਆਉਂਦੇ ਨੇ ਆਸ-ਪਾਸ ਦੇ ਏਰੀਆ ਦੇ, ਉਹ ਹੁੰਦੇ ਨੇ ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਦੇ ਹਾਂ ਜਾਂ 2 ਦਿਨ ਪਹਿਲਾਂ ਅਨਾਉਂਸ ਕਰ ਦਿੰਦੇ ਹਾਂ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ ਹੈ, ਉਹ ਵੀ ਇੱਥੇ ਆ ਕੇ ਆਪਣੀ ਦਰਜ ਕਰਾ ਸਕਦੇ ਨੇ। ਇਹਦੇ ਅੰਦਰ ਦੋ ਤਰੀਕੇ, ਦੋ ਗੱਲਾਂ ਹੁੰਦੀਆਂ ਨੇ। ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ। ਸਿਰਫ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਅਸੀਂ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ, ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ, ਦੋਵੇਂ ਪਾਰਟੀਆਂ ਹੁੰਦੀਆਂ ਨੇ, ਜਿਹੜੇ ਵਾਕ ਇਨ ਵੀ ਆਉਂਦੇ ਨੇ, ਸਾਨੂੰ ਪਤਾ ਵੀ ਇਸ ਏਰੀਆ 'ਚੋਂ ਆਏ ਨੇ, ਉਹਨਾਂ ਦੇ ਲਈ ਡੈਜ਼ਿਗਨੇਟ ਕਿਹਨੂੰ ਕੀਤਾ ਜਾ ਸਕਦਾ। ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ। ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ। ਅੱਜ ਜਿਹੜੇ ਕੇਸਸ ਸੀ ਸਾਡੇ ਕੋਲ 25 ਕੇਸਸ ਦੇ ਕਰੀਬ ਹੈਗੇ ਸੀ ਜਿਹੜੇ ਅਸੀਂ ਕਮਿਸ਼ਨ ਦੀ ਤਰਫ ਤੋਂ ਲੈ ਕੇ ਆਏ ਸੀ। ਕੋਈ 10 ਕੇਸਸ ਸੀ ਜਿਹੜੇ ਵਾਕ ਇਨ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦੀ ਹਾਂ ਤੁਹਾਨੂੰ ਕਿ ਜੇ 35 40 ਕੇਸ ਹੈਗੇ ਸੀ ਸਾਡੇ ਕੋਲ, 30 ਕੇਸਸ ਦਾ ਨਿਪਟਾਰਾ ਹੋ ਚੁੱਕਿਆ ਆ। ਉਹਨਾਂ ਦੇ ਵਿੱਚ ਕੀ ਹੁੰਦਾ, ਕਈ ਵਾਰੀ ਸਮਝੌਤਾ ਕਰਵਾਉਣਾ ਹੁੰਦਾ। Compromise is the best thing. ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ। ਔਰ ਝਗੜੇ ਜਿਹੜੇ ਕੇਸ ਨੇ, ਕਿਹੋ ਜਿਹੇ ਕੇਸ ਸੀਗੇ? ਆਪਸ ਦੇ ਵਿੱਚ ਝਗੜੇ ਨੇ, ਘਰੇਲੂ ਝਗੜੇ, ਸੱਸ ਦਾ, ਨੂੰਹ ਦਾ, ਔਰ ਸੈਕਿੰਡ ਸੀਗਾ ਪ੍ਰਾਪਰਟੀ ਰਿਲੇਟਡ। ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ, ਕੋਸ਼ਿਸ਼ ਹੁੰਦੀ ਹੈ ਫਿਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ, ਲੇਕਿਨ ਜਿਹੜੇ ਪ੍ਰਾਪਰਟੀ ਕੇਸਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ। ਬਾਕੀ ਹੈ ਕਿ ਕੁਝ ਕੇਸਸ ਇਹੋ ਜਿਹੇ ਸੀਗੇ ਕਿ ਹਸਬੈਂਡ ਦੀ ਡੈਥ ਹੋ ਗਈ ਹੈ, ਡੈਥ ਤੋਂ ਬਾਅਦ ਉਹ ਨੂੰਹ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ, ਹੁਣ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਨਾਲ ਤੁਸੀਂ ਨਹੀਂ ਕੱਢ ਸਕਦੇ। ਔਰ ਹੁੰਦਾ ਕੀ ਹੈ ਕਿ ਸਾਰਾ ਮੈਂ ਦੇਖਿਆ ਦਾਰੋ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ, ਉਹ ਕਹਿੰਦੇ ਕਿ ਮੇਰੇ ਹਸਬੈਂਡ ਦਾ ਪੈਸਾ ਸੀ, ਮੈਨੂੰ ਚਾਹੀਦਾ। ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜ੍ਹੇ ਬਹੁਤ ਕੇਸਸ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਿਆਂ ਨੂੰ ਸਮਝਾਇਆ ਜਾ ਸਕਦਾ ਹੈ। ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਲੀਆਂ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ। ਤੁਹਾਡਾ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਸਕਦੇ ਹੋ ਜੀ।
ਮੈਡਮ, ਜਿਸ ਤਰ੍ਹਾਂ ਤੁਸੀਂ ਕੇਸਿਸ ਦੀ ਗੱਲ ਕੀਤੀ ਹੈ, ਜਿਵੇਂ ਪਤੀ ਦੀ ਡੈਥ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਪਰਿਵਾਰ ਹੈ, ਉਹਦੇ ਜਾਂ ਇਕੱਲੀ ਬੇਟੀ ਹੁੰਦੀ ਹੈ ਅੱਗੇ, ਤਾਂ ਉਹਦੀ ਜਿਹੜੀ ਪ੍ਰਾਪਰਟੀ ਹੈ, ਜਿਸ ਤਰ੍ਹਾਂ ਉਹਦੀ ਪ੍ਰਾਪਰਟੀ ਦੀ ਰਿਲੇਟਡ ਕੋਈ ਹੁੰਦਾ ਝਗੜਾ, ਉਹ ਪ੍ਰਾਪਰਟੀ ਹੈ ਜਿਹੜੀ ਕਈ ਹਿੱਸਿਆਂ ਦੇ ਵਿੱਚ ਬਣ ਜਾਂਦੀ ਹੈ। ਜਦੋਂ ਰਿਸ਼ਤਾ ਹੁੰਦਾ ਉਸ ਲੇਡੀਜ਼ ਦਾ, ਤਾਂ ਉਹਨੂੰ ਪ੍ਰਾਪਰਟੀ ਫਰਜ਼ ਕਰੋ 5 ਕਿੱਲੇ ਦੱਸੇ ਜਾਂਦੇ ਆ, ਤਾਂ ਉਹਨੂੰ ਤੀਜੇ ਹਿੱਸੇ ਤੋਂ ਵੀ ਘਟਾ ਕੇ ਦਿੱਤਾ।
ਹੈ, ਉਹ ਲੇਡੀ ਨੂੰ ਹੀ ਮਿਲੇਗੀ, ਉਹਦੇ ਚੋਂ ਹਿੱਸੇ ਨਹੀਂ, ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਣੇ, ਉਹਦੇ ਕੋਲ ਦੋ ਬੱਚੇ ਨੇ, ਤਿੰਨ ਬੱਚੇ ਨੇ, ਪੜ੍ਹਾਉਣਾ ਵੀ ਹੈ ਉਹਨੇ ਉਸ ਚੀਜ਼ਾਂ ਨਾਲ। ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ, ਹੁਣ ਮੈਂ ਇਹਨੂੰ ਵੰਡਣਾ, ਉਹ ਨਹੀਂ ਹੋ ਸਕਦਾ। ਇਹ ਕੋਰਟ ਦਾ ਲਾਅ ਹੀ ਹੈਗਾ ਜੀ। ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ, ਚਾਹੇ ਇਹਦੇ ਹਸਬੈਂਡ ਦੀ ਪ੍ਰਾਪਰਟੀ ਹੋਵੇ ਲੇਕਿਨ ਉਹ ਵੰਡਿਆ ਜਾਏਗਾ, ਉਹ ਕੇਸ ਸਿੱਧਾ ਕੋਰਟ ਜਾਏਗਾ, ਕੋਰਟ ਸੋਲਵ ਕਰੇਗਾ, ਨਾ ਕਿ ਅਸੀਂ ਕਰਾਂਗੇ। ਬਟ ਬਾਈ ਲਾਅ ਜਿਹੜੀ ਪ੍ਰਾਪਰਟੀ ਜਿਸ ਦੇ ਨਾਂ ਤੇ ਹੈ, ਅਗਰ ਉਹਦੀ ਵਾਈਫ ਹੈ, ਉਹਦੇ ਬੱਚੇ ਨੇ, ਉਹਨਾਂ ਕੋਲ ਜਾਏਗੀ।
ਪਤੀ ਮਰਨ ਤੋਂ ਬਾਅਦ ਉਸ ਲੇਡੀਜ਼ ਨੂੰ ਉਹਦਾ ਸਹੁਰਾ ਬੇਦਖਲ ਕਰ ਸਕਦਾ ਹੈ ਜਾਂ ਉਹ ਆਪਣੀ ਪੋਤੀ ਤੇ ਨੂੰਹ ਨੂੰ ਬੇਦਖਲ ਕਰ ਸਕਦਾ ਹੈ?
ਬਿਲਕੁਲ ਨਹੀਂ ਕਰ ਸਕਦੇ। ਅਗਰ ਤੁਸੀਂ ਸੋਚਦੇ ਆ ਵੀ ਮੈਂ ਉਹਨੂੰ ਬੇਦਖਲ ਕਰਦਾ, ਉਹ ਨਹੀਂ ਹੋ ਸਕਦਾ, ਕਿਉਂਕਿ ਜੇ ਬੇਦਖਲ ਕਰਨਾ ਉਹ ਪਹਿਲਾਂ ਹੋਣਾ ਚਾਹੀਦਾ। ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਿਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀਂ ਉਹ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ। ਇਹਦੇ ਨਾਲ ਲਾਅ ਸਟੈਂਡ ਨਹੀਂ ਕਰੇਗਾ। ਇਹ ਸ਼ਾਪ ਹੈ, ਕੋਈ ਬਿਜ਼ਨਸ ਹੈ, ਉਹਦੇ ਨਾਂ ਦੇ ਉੱਤੇ ਹੈਗੀ ਆ, ਪਰ ਹੁਣ ਜਿਹੜੇ ਸਹੁਰਾ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ, ਇੱਥੇ ਆ ਕੇ ਸਾਡੀ ਸੇਵਾ ਕਰ, ਫਿਰ ਤੈਨੂੰ ਅਸੀਂ ਉਹ ਦੇਵਾਂਗੇ। ਉਹ ਪ੍ਰਾਪਰਟੀ ਕਿਰਾਏ ਤੇ ਵੀ ਚੜਾਈ ਹੋਈ ਹੈ, ਠੀਕ ਹੈ। ਲੇਕਿਨ ਗੱਲ ਇਹ ਹੈਗੀ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਹੀ ਘਰੇ ਆ ਕੇ ਰਹਿ, ਰੋਟੀ ਵੀ ਪਕਾ, ਸੇਵਾ ਵੀ ਕਰ, ਇਹ ਕਰ, ਤਾਂ ਤੈਨੂੰ ਅਸੀਂ ਇਹ ਪ੍ਰਾਪਰਟੀ ਦੇਵਾਂਗੇ। ਨਹੀਂ, ਜੇ ਉਹ ਪ੍ਰਾਪਰਟੀ ਉਹਦੇ ਹਸਬੈਂਡ ਦੇ ਨਾਂ ਤੇ ਹੈ, ਉਹਨੂੰ ਵਕੇਟ ਕਰਾ ਕੇ ਉਹਨੂੰ ਦਿੱਤੀ ਜਾਏਗੀ।
ਵੀ ਜਿਹੜਾ ਸਲਾਹਕਾਰ ਹੁੰਦਾ, ਉਹ ਕਹਿੰਦਾ ਵੀ ਡੋਰੀ 'ਚ ਜ਼ਿਆਦਾ ਵਜ਼ਨ ਪੈਂਦਾ ਹੈ।
ਮਗਰ ਜਦੋਂ ਸਾਡੇ ਕੋਲ ਡੌਰੀ ਦੇ ਕੇਸਿਸ ਆਉਂਦੇ ਨੇ, ਉਹਦੇ ਅੰਦਰ ਜ਼ਰੂਰ ਹੁੰਦਾ ਕਿ ਹੁਣ ਵਧਾ ਚੜਾ ਕੇ ਵੀ ਲਿਖਿਆ ਜਾਂਦਾ ਕਿ ਅਸੀਂ ਆਹ ਵੀ ਦਿੱਤਾ ਸੀ, ਇਹ ਵੀ ਦਿੱਤਾ ਸੀ। ਹੁਣ ਉਹਦੇ 'ਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ, ਉਹ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ। ਅਗਰ ਐਵੀਡੈਂਸ ਹੈ ਤੁਹਾਡੇ ਕੋਲ, ਮੇਬੀ 10 ਸਾਲ ਬਾਅਦ ਹੁੰਦਾ ਡੌਰੀ ਦਾ ਕਿ ਅਬ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਹੈ ਕਿ ਅਸੀਂ ਡਿਵੋਰਸ ਲਈ ਜਾਣਾ, ਫਿਰ ਡੌਰੀ ਦਾ 10 ਸਾਲ ਬਾਅਦ, 20 ਸਾਲ ਬਾਅਦ, 15 ਸਾਲਾਂ ਬਾਅਦ, ਇਹ ਨਹੀਂ ਬਣਦਾ ਡੌਰੀ ਦਾ ਕੇਸ।
ਸੈਡ कि कॉम्प्रोमाइज़ से ज़्यादा से जी, अगर कॉम्प्रोमाइज़ के बाद।
कॉम्प्रोमाइज़ के बाद? नहीं होना है तो कॉम्प्रोमाइज़ अगर होता है कि सिचुएशन को सेव करने के लिए सिर्फ, राइट, लेकिन बाद में झगड़ा वैसे का वैसे ही चलता है, तो उसके लिए जो है वो एक्शन ही है उसके बाद में, ठीक है। सो ये तो फिर एक कंडीशन नहीं ना करनी की ताकि इसको निपटाया जाए किसी तरह से, आज कॉम्प्रोमाइज़ कर लो, कल को फिर वही वायलेंस होएगी जाके, ऐसे नहीं होता है।
ਮੈਡਮ।
ਫੇਸਬੁੱਕ ਪੇਜ ਤੇ ਜਾਓ ਨਾ, ਤੇ ਮੈਨੂੰ ਸੱਸਾਂ ਦਾ ਜ਼ਿਆਦਾਤਰ thank you ਆਉਂਦਾ ਕਿ ਤੁਸੀਂ ਸਾਨੂੰ ਜਿਹੜਾ ਫੇਵਰ ਕਰ ਰਹੇ ਹੋ ਬਹੁਤ ਜ਼ਿਆਦਾ, ਕਿਉਂਕਿ ਕਈ ਵਾਰੀ ਹੁੰਦਾ ਕਿ ਕੁੱਟਮਾਰ ਜਿਹੜੀ ਹੈ, ਉਹ ਸੱਸ ਕਹਿੰਦੀ ਮੈਂ ਬਜ਼ੁਰਗ ਹੈ, ਮੈਨੂੰ ਇਸ ਟਾਈਮ ਲੋੜ ਹੈ ਆਪਣੀ ਮੈਡੀਕਲ ਦੀ ਚਾਹੀਦੀ ਲੋੜ ਹੈ, ਹੈਲਥ ਦੀ ਚਾਹੀਦਾ, ਸੇਵਾ ਦੀ ਲੋੜ ਹੈਗੀ ਹੈ, ਲੇਕਿਨ ਇਹ ਮੇਰੀ ਨੂੰਹ ਜਿਹੜੀ ਹੈਗੀ ਆ, ਇਹ ਨਾ ਦੇਖਭਾਲ ਕਰਦੀ ਹੈ, ਮੈਨੂੰ ਧੱਕੇ ਮਾਰਦੀ ਹੈ, ਮੇਰਾ ਦੇਖਭਾਲ ਨਹੀਂ ਹੁੰਦੀ ਕੁਝ ਵੀ। ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ 'ਚ ਰਹਿੰਦੀ ਹਾਂ, ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਭਾਲ ਕਰ ਸਕਦੀਆਂ ਨੇ, ਬੋਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ, ਪਰ ਅਗਰ ਬਜ਼ੁਰਗ ਨੂੰ ਧੱਕੇ ਮਾਰਨਾ ਜਾਂ ਉਹਨਾਂ ਨੂੰ ਮਿਸਟਰੀਟ ਕਰਨਾ, I never stand with the girl. Thank you very much, thank you.